ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ, ਕਹਿੰਦੇ ਵੀ ਸ਼ਹਿਰ ਧਨੌਲੇ 'ਚ ਪਹੁੰਚੇ ਹੋਏ ਆ। ਬਘੇਲ ਪੱਤੀ ਜੱਟਾਂ ਵਾਲੀ ਬਾਈ ਹੋਰਾਂ ਦਾ ਕਾਲੇ ਕੇ ਰੋਡ ਤੇ ਨੌਰਾ ਆ ਗਿਆ ਇਧਰਲੇ ਬੰਨੇ, ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਗੱਲਬਾਤ ਸਾਰੀ ਉੱਥੋਂ ਕਰ ਲਿਓ। ਗਾਵਾਂ ਦਿਖਾ ਦਾਂਗੇ ਦੋ, ਇੱਕ ਤਾਂ ਦਿਖਾ ਦਾਂਗੇ ਪਿਓਰ ਦੇਸੀ, ਤੇ ਜਿਹੜਾ ਥਣ ਲੱਗਿਆ ਨਾ ਥਣ ਉਹਨੂੰ ਟੌਪ ਦਾ ਹੀ ਲੱਗਿਆ। ਗੈਰੀ ਵਿਊ ਕਰਕੇ ਦਿਖਾ ਦੀ ਇੱਕ ਵਾਰੀ। ਥਣ ਬਾਹਲਾ ਕੰਮ ਦਾ ਲੱਗਿਆ ਤੇ ਦੁੱਧ ਵੀ ਕੰਡੇ ਵਾਲਾ ਤਿਆਰ ਹੈ, ਮੈਲੇ ਚੱਲੀ ਜਾਂਦੀ ਆ। ਤੇ ਇੱਕ ਵੱਛੀ ਤੁਹਾਨੂੰ ਸੱਜਣੋਂ ਫਿਰ ਆਹ ਦਿਖਾ ਦਾਂਗੇ, ਨੱਬੇ ਪਰਸੈਂਟ ਜਰਸੀ ਚ ਪੈਂਦੀ ਆ, ਦਸ ਪਰਸੈਂਟ ਇੱਧਰ ਉੱਧਰ ਹੋ ਸਕਦੀ ਆ ਮਾੜੀ ਮੋਟੀ। ਇਹਦੇ ਕੋਲੇ ਵੀ ਕੰਡੇ ਵਾਲਾ ਦੁੱਧ ਚੰਗਾ ਤਿਆਰੀ ਦਾ, ਦੋਨਾਂ ਮਗਰ ਬੱਛੇ ਨੇ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਰੇਟ ਦੋਵਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਕੀ ਹਾਲ ਆ?
ਵਧੀਆ ਭਰਾ ਗੁਰੀ, ਜਮਾ ਓਕੇ ਭਰਾ, ਕੰਮ ਕਰ ਗੁਰੀ ਬਹੁਤ ਵਧੀਆ, ਜਮਾ ਓਕੇ ਵੀਰੇ।
ਚੜ੍ਹਦੀ ਕਲਾ। ਕਿਵੇਂ ਚੱਲਦਾ ਕੰਮ ਫਿਰ? ਚੱਲਦਾ ਟਿਪ ਟੌਪ। ਉਦੋਂ ਆਪਾਂ ਵੀਡੀਓ ਪਾਈ ਸੀ, ਕਿਵੇਂ ਬਣਿਆ?
ਉਹਦਨੇ ਗੁਰੀ ਆਪਣਾ ਵਗ ਗਿਆ ਸੀ ਮਾਲ ਦੋ ਤਿੰਨ ਘੰਟੇ ਚ।
ਠੀਕ ਹੈ ਗੱਲ। ਤੇਰਾ ਨੰਬਰ ਬੋਲ ਸ਼ੁਰੂ ਜੀ।
ਅੱਠ ਇੱਕ ਨੌਂ ਅੱਠ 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 ਦੋ ਚਾਰ ਤਿੰਨ ਇਕਿਆਸੀ ਨੌ ਅਠਾਸੀ ਅਠਾਸੀ ਦੋ ਤਰਤਾਲੀ।
ਹਾਂਜੀ, ਹੁਣ ਬੋਲਦੇ ਪੰਜਾਬੀ ਚ। ਇਕਿਆਸੀ ਨੌ ਅਠਾਸੀ ਅਠਾਸੀ ਦੋ ਸੌ ਤਰਤਾਲੀ।
ਹਾਂਜੀ
ਤੇ ਕੰਮ ਵਪਾਰ ਦਾ ਹੈਗਾ ਸ਼ੌਂਕ ਜੇ ਮੰਗੂ ਆਪਣਾ, ਹਨਾ?
ਹਾਂ ਗੁਰੀ, ਇੱਕ ਦੋ ਲਿਆਉਂਦੇ ਆ, ਵੱਧ ਆਪਾਂ ਕਰਦੇ ਹੀ ਨਹੀਂ।
ਠੀਕ ਹੈ ਗੱਲ। ਕੰਮ ਬਾਈ ਦਾ ਸ਼ੌਂਕ ਜੇ ਵਾਲਾ ਕੰਮ ਹੀ ਆ। ਜੇ ਸੱਜਣੋਂ ਗੱਲਬਾਤ ਕਰ ਲਈਏ ਤੇ ਸ਼ੁਰੂ ਫਿਰ ਮੇਰਾ ਖਿਆਲ ਆ ਵੀ ਦੇਸੀ ਤੋਂ ਕਰੀਏ ਕਿ ਤੋਂ ਕਰੀਏ?
ਪਹਿਲਾਂ ਆਪਾਂ ਗੁਰੀ ਜਰਸੀ ਤੋਂ ਕਰ ਲੈਂਦੇ ਹਾਂ, ਜਰਸੀ ਤੋਂ।
ਜਰਸੀ ਤੋਂ। ਜਰਸੀ ਦਾ ਮਾਰ ਗਰੀ ਕੈਮਰਾ ਓਏ। ਥਣ ਦਾ ਸਾਈਜ਼ ਦਿਖਾ ਦੇ, ਮੁੱਠੀ ਦੀ ਚਬਾਈ ਵਾਲਾ ਥਣ ਲੱਗਿਆ, ਮੁੱਠੀ ਵਾਲਾ ਗੈਪ ਵੀ ਫੁੱਲਾ, ਤੇ ਮਸ਼ੀਨੀ ਚਬਾਈ ਵੀ ਕਰ ਲਿਓ ਚਾਹੇ ਹੱਥੀ ਚਬਾਈ ਕਰ ਲਿਓ। ਨਾਲ ਇਹਦੇ ਬੱਚਾ ਕੀ ਹੈ ਬਾਈ?
ਇਹ ਗੁਰੀ ਬੱਚਾ ਇਹਦੇ ਮਗਰ ਹੈ। ਇਹ ਆਪਾਂ ਰਾਤ ਦਸ ਵਜੇ ਗਊ ਚੋਈ ਹੈ, ਸਾਢੇ ਦਸ ਵਜੇ ਵੀ ਇਹ ਗਊ ਥਾਣਾ ਚ ਆਈ ਨਹੀਂ।
ਠੀਕ ਹੈ, ਠੀਕ ਆ ਗੱਲ,
ਤੇ ਜਦੋਂ ਹੁਣ ਆਪਾਂ ਬਾਅਦ ਚੋਂ ਧਾਰਾਂ ਮਰਵਾ ਦਾਂਗੇ, ਪਸ਼ਮਾ ਦਿਖਾਵਾਂਗੇ, ਤੂੰ ਕਹੇਗਾ ਬਾਕੀ ਕੁਛ ਕੀਤਾ ਗਾ।
ਠੀਕ ਆ ਗੱਲ, ਠੀਕ ਠੀਕ ਆ ਗੱਲ। ਤੇ ਸਮਾਂ ਵੀ ਸੱਜਣੋਂ ਹੁਣ ਤਕਰੀਬਨ ਅੱਧਾ ਕੁ ਘੰਟਾ ਉੱਪਰ ਮੰਨ ਸਕਦੇ ਹੋ ਤੁਸੀਂ, ਕਿਉਂਕਿ ਬਾਈ ਨੇ ਉਹ ਹਿਸਾਬ ਨਾਲ ਲੇਟ ਚਵਾਈ ਕਰੀ ਸੀ।
ਇਹ ਡੰਗ ਤੇ ਦੇਵਾ ਮੰਨ।
ਮੈਂ ਟਾਈਮ ਬਾਈ ਨੂੰ ਦੱਸਤਾ ਸੀ ਵੀ ਇੰਨੇ ਕੁ ਵਜੇ ਵੀਡੀਓ ਬਣਾਵਾਂਗੇ। ਲੈ ਖੋਲ ਕੇ ਤੋਰ ਦੇ ਇਹਨੂੰ। ਸੂਆ ਪਹਿਲਾ, ਨਾਲ ਇਹਦੇ ਆ ਗਿਆ ਬੱਚਾ, ਤੇ ਲਿਆਂਦੀ ਬਾਈ ਕਹਿੰਦਾ ਮੇਰਾ ਖਿਆਲ ਆ ਕੱਲ ਆਈ ਆ ਕਿ ਪਰਸੋਂ ਆਪਣੇ ਕੋਲ?
ਇਹ ਗੁਰੀ ਆਪਣੇ ਕੋਲ ਵੀਰੇ ਕੱਲ ਆਈ ਸੀ,
ਠੀਕ ਆ ਗੱਲ। ਆ ਨਾਲ ਗੈਰੀ ਉਹ ਬੱਚਾ ਆ ਗਿਆ, ਵਿਊ ਕਰਕੇ ਦਿਖਾ।
ਉੱਥੇ ਆਪਾਂ ਗੁਰੀ ਵੀਹ ਕਿਲੋ ਚੋ ਕੇ ਲਿਆਂਦਾ।
ਤੇ ਸੂਆ ਕਿੰਨੇ ਕੁ ਦਿਨ ਦਾ ਹੋਊ ਬਾਈ ਇਹਦਾ?
ਸੂਆ ਗੁਰੀ ਹੋਊ ਇਹਦਾ,
ਬੋਚ ਕੇ ਬੋਚ ਕੇ ਲਿਆ।
ਸੂਆ ਇਹਦਾ ਗੁਰੀ ਹੋਊਗਾ ਵੀਹ ਕੁ ਦਿਨ ਦਾ ਬਾਈ।
ਵੀਹਾਂ ਕੁ ਦਿਨਾਂ ਦਾ ਆ ਸੂਆ ਬਾਈ ਕਹਿੰਦਾ ਇਹਦਾ ਵੀਹਾਂ ਕੁ ਦਿਨਾਂ ਦਾ, ਮੈਲੇ ਮੂਲੇ ਲੱਗ ਚੁੱਕੀ ਆ।
ਹਾਂ
ਤੇ ਦੁੱਧ ਆ ਜਿਹੜਾ, ਦੁੱਧ ਹੁਣ ਪੱਕਾ ਦੁੱਧ ਹੀ ਆ ਇਹਦੇ ਕੋਲੇ ਹਾਜ਼ਰ ਜਿੰਨਾ ਵੀ ਹੈਗਾ, ਕਿਉਂਕਿ ਲਿਆਂਦੀ ਆ ਬਾਈ ਕਹਿੰਦਾ ਕਿਸੇ ਘਰੇਲੂ ਸੱਜਣ ਤੋਂ, ਤਾਂ ਕਰਕੇ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਕਈ ਵਾਰੀ ਕੋਈ ਬਾਹਰੇ ਨਹੀਂ ਕੱਢਦਾ ਹਨਾ,
ਹਾਂ ਗੁਰੀ ਚੋਣ ਨੂੰ ਬਾਹਲਾ ਕਰਦੀ ਆ ਬੱਚੀ, ਸਵੇਰ ਦੀ ਰੰਮੀ ਤੁਰੀ ਜਾਂਦੀ ਆ ਇਹ।
ਆ ਬਾਹਰੇ ਬੂਰੇ ਨਹੀਂ ਕਈ ਵਾਰੀ ਕੋਈ ਭਰਾ ਕੱਢਦਾ ਨਾ, ਉਹਦੇ ਕਰਕੇ ਪਸ਼ੂ ਡਰਦਾ ਹੁੰਦਾ। ਪਰ ਆਰਡਰ ਇਹਦਾ ਨਾ ਸਿਸਟਮ ਆ ਜਿਹੜਾ ਪੌੜੀ ਵਾਲਾ ਕੰਮ ਹੀ ਆ, ਵੀ ਜਿੱਦਾਂ ਆਪਾਂ ਕਹਿ ਲਈਏ ਪੌੜੀ ਤੇ ਚੜਨ ਵਾਲਾ ਸਿਸਟਮ ਹੀ ਆ। ਆਰਡਰ ਬਿਲਕੁਲ ਨਾਲ ਲੱਗਮਾ, ਤੇ ਜਿੰਨਾ ਇਹਦੇ ਥੱਲੇ ਹੁਣ ਦੁੱਧ ਦੱਸਾਂਗੇ, ਦੁੱਧ ਦੱਸ ਕੇ ਤੁਹਾਨੂੰ ਹੈਰਾਨ ਕਰਨ ਵਾਲੀ ਗੱਲ ਇਹ ਹੋ ਜੂਗੀ ਜਿਹੜੇ ਹਿਸਾਬ ਨਾਲ ਇਹਦਾ ਵਜੂਦ ਆ। ਦੁੱਧ ਕਿੰਨਾ ਇਹਦੇ ਕੋਲੇ ਹਾਜ਼ਰ ਜਮਾ?
ਸਹੀ ਗੱਲ ਹੈ ਗੁਰੀ। ਅੱਜ ਤੁਹਾਡੇ ਥੱਲੇ ਕੰਡੇ ਵਾਲਾ ਕਹਿੰਦਾ ਅਠਾਰਾਂ ਕਿਲੋ, ਜੇ ਬੰਦੇ ਲੀਟਰ ਲਾਉਣਾ ਆਪਾਂ ਵੀਹ ਡੱਬੇ ਘਰੋਂ ਭਰ ਕੇ ਦੇ ਦਾਂਗੇ,
ਹਾਂਜੀ, ਕੰਡੇ ਦੇ ਕੈ ਟਾਈਮ ਚ ਪਾ ਦੇਗਾ,
ਚਾਹੇ ਬੰਦਾ ਚਾਰ ਟਾਈਮ ਚੋਲੇ, ਕੋਈ ਦਿੱਕਤ ਨਹੀਂ, ਜਮਾਂ ਤਸੱਲੀ ਕਰਾ ਕੇ ਉਹ ਦੇਵਾਂਗੇ ਆਪਾਂ, ਜਮਾਂ ਘਰੇਲੂ ਬੰਦੇ।
ਤਸੱਲੀ ਕਰਾ ਦੇਗਾ ਪੂਰੀ। ਘਰੇਲੂ ਬੰਦੇ ਤੋਂ ਲਈ ਆ।
ਆਪਾਂ ਦੱਸ ਦਾਂਗੇ ਗੁਰੀ ਜਿੱਥੋਂ ਬਾਹਰ ਲਈ ਹੈ, ਕਿਹੜੇ ਪਿੰਡੋਂ ਆਈ ਹੈ।
ਠੀਕ ਹੈ ਗੱਲ,
ਮੁੰਡੇ ਨੇ ਜਾਣਾ ਸੀ, ਇਹਦਾ ਵੀਜ਼ਾ ਆਇਆ ਪਿਆ ਜੀ ਇਹਦਾ ਕੈਨੇਡਾ ਦਾ, ਤੇ ਉਹਨੇ ਬਸ ਮੈਨੂੰ ਇੱਕ ਵਿਚਾਰ ਨੇ ਦੇਤੀ।
ਠੀਕ ਹੈ ਗੱਲ, ਠੀਕ ਹੈ ਗੱਲ।
ਉਹਦੇ ਘਰੇ ਤਿੰਨ ਡੰਗਰ ਸੀਗੇ।
ਚਵਾਈ ਵੇਲੇ ਤਾਂ ਨਹੀਂ ਗਰਮ?
ਜਮਾਂ ਵੀ ਨਹੀਂ ਗੁਰੀ, ਦੋਨੇ ਬੈੜਾਂ ਦੀ ਗੁਰੀ।
ਜਮਾ ਠੰਡੀ।
ਹੁਣ ਆਪਾਂ ਵੀਡੀਓ 'ਚ ਧਾਰਾਂ ਵੀ ਮਰਵਾਵਾਂਗੇ, ਮੈਂ ਵੀ ਬਾਜੂ ਤੂੰ ਵੀ ਬਾਜੀ, ਜੇ ਗਊ ਪੈਰ ਚੱਕ ਦੇ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਇੱਕ ਨੰਬਰ ਵਾਲੀ ਦਾ?
ਇਹਦਾ ਗੁਰੀ ਜਮਾ ਦੇਣ ਲੈਣਾ ਮੁੱਲ ਤਾਂ ਗੁਰੀ ਅੱਜ ਸੱਤਰ ਵੀ ਉੱਠਦੀ ਹੈ ਬੱਚੀ, ਜੇ ਆਪਾਂ ਕਹੀਏ ਸੱਤਰ ਨਹੀਂ ਉੱਠਦੀ, ਜਮਾ ਆਰਾਮ ਨਾਲ ਉੱਠਦੀ ਹੈ, ਕਿਉਂਕਿ ਗਰਮੀ 'ਚ ਨਾ ਤਾਂ ਇਹਨੇ ਕੋਈ ਟੀਕਾ ਲਵਾਉਣਾ, ਮਜ਼ਬੂਤ ਹੱਡ ਪੈਰ ਦੀ ਹੈ, ਢਿੱਲੇ ਹੱਡ ਪੈਰ ਦੀ ਬੱਚੀ ਨਹੀਂ ਹੈਗੀ, ਆਪਾਂ ਨੂੰ ਦੀਂਦੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਨਹੀਂ ਬੱਚੀ ਸ਼ਕੀਨ ਆ, ਛਾਂਟਵੀਂ ਆ ਪੂਰੀ, ਜਿਵੇਂ ਆਪਾਂ ਕਹਿ ਦਿੰਦੇ ਆ ਸਰੀਰ ਛਾਂਟਿਆ ਪਿਆ ਪੂਰਾ, ਉਹ ਗੱਲਬਾਤ ਆ।
ਹਾਂ ਹਾਂ ਹੂੰ
ਕਿੰਨੇ ਪੈਸੇ ਲੈ ਲਾਂਗੇ ਫਿਕਸ ਜੇ ਜਮੀ?
ਗੁਰੀ ਮੁੱਲ ਬੱਚੀ ਸੱਤਰ ਵੀ ਉੱਠਦੀ ਹੈ, ਪੈਂਹਠ ਵੀ ਉੱਠਦੀ ਹੈ, ਪਰ ਆਪਣਾ ਦੇਣ ਲੈਣ ਸਿਰਫ ਓਨਲੀ ਬਾਹਠ ਹਜ਼ਾਰ ਰੁਪਇਆ।
ਕਿੰਨੇ ਦਾ? ਬਾਹਠ ਹਜ਼ਾਰ ਦੀ ਦੇ ਦਾਂਗੇ। ਦੁੱਧ ਕੰਡੇ ਦਾ ਅਠਾਰਾਂ ਕਿਲੋ ਆ ਹੈਗਾ।
ਹਾਂ, ਅਠਾਰਾਂ ਕਿਲੋ ਲਾ ਕੇ ਦੇਵਾਂਗੇ। ਮੈਂ ਕਿਹਾ ਗੁਰੀ ਯਾਰ ਗੁਰੀ ਕਿਉਂ ਘਟਾਵਾ, ਦੁੱਧ ਵੀਹ ਲੀਟਰ ਉਹਦੇ ਭਰ ਕੇ ਦੇ ਦਾਂਗੇ, ਕੰਡਾ ਬੰਦਾ ਨਾਲ ਲਿਆਵੇ, ਅਠਾਰਾਂ ਕਿਲੋ ਨੌ ਨੌ ਕਿਲੋ ਡੰਗ ਦਾ ਦੇਵਾਂਗੇ।
ਮੈਂ ਜੇ ਕਿਲੋ ਘਟਾ ਲਾ ਇਹ ਸੱਜਣੋ, ਅਠਾਰਾਂ ਕਿਲੋ ਕੰਡੇ ਦਾ ਪਹਿਲਾ ਸੂਆ ਤੇ ਰੇਟ ਆ ਜਿਹੜਾ ਸਿਰਫ ਬਾਹਠ ਹਜ਼ਾਰ ਰੁਪਏ, ਬਿਲਕੁਲ ਰੀਜਨਲ ਰੇਟ ਹੀ ਆ ਇਹ, ਜਾਇਜ਼ ਰੇਟ ਹੀ ਹੈ।
ਗੁਰੀ ਇਹ ਰੇਟ ਤੇ ਬਾਹਲਾ ਕੋਈ ਬਾਹਲਾ ਫਰਕ ਨਹੀਂ ਹੈਗਾ। ਹਾਂ
ਆਰਡਰ ਦੀ ਕੁਆਲਿਟੀ ਵੀ ਬਹੁਤ ਸ਼ਾਨਦਾਰ ਹੈ ਤੇ ਬੱਚੀ ਦਾ ਸਰੀਰ ਦੀ ਗੱਲ ਕਰ ਲਈਏ, ਥਣਾਂ ਦੀ ਕਰ ਲਈਏ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਇਹ ਆ ਗਈ ਦੇਸੀ ਚ, ਇਹਨੂੰ ਮੇਰਾ ਖਿਆਲ ਆ ਖੜੀ ਨੂੰ ਇਹ ਦਿਖਾ ਦੀ ਯਾਰ, ਭੱਜ ਨੱਠ ਨਾ ਕਰੇ ਕਿਤੇ, ਇਹਨੂੰ ਤੁਹਾਨੂੰ ਖੜੀ ਨੂੰ ਦਿਖਾ ਦਾਂਗੇ।
ਹਾਂ ਹਾਂ ਗੁਰੀ ਗੁਰੀ ਨਹੀਂ ਨਹੀਂ ਗੁਰੀ ਆਪਾਂ ਇਹ ਗੁਰੀ ਆਪਾਂ ਦੱਸ ਦਿੰਦੇ ਆ, ਇਹ ਬੱਚੀ ਸੂਈ ਹੈ ਤੀਜੇ ਸੂਏ ਦਾ, ਇਹ ਜਿੰਨਾ ਇਹ ਆ ਉਹ ਬੱਚਾ ਲਾਲ, ਹਜੇ ਇਹ ਗਊ ਮੈਲੇ ਚੱਲਦੀ ਹੈ।
ਇਹਦਾ ਸੂਆ ਕਿਹੜਾ? ਤੀਜੇ। ਬੱਚਾ ਕਿਹੜਾ ਇਹਦਾ? ਬੱਚੇ ਤੇ ਮਾਰਦੀ ਕਰੀ ਕੈਮਰਾ। ਠੀਕ ਹੈ,
ਇਹ ਜਿਹੜੀ ਦੇਸੀ ਨਸਲ ਹੁੰਦੀ ਹੈ ਨਾ, ਇਹਦਾ ਵੈਸੇ ਵੀ ਕੋਈ ਆਪਾਂ ਸੋਚੀਏ ਡਾਇਰੀ 'ਚ ਬੰਦਾ ਪਾ ਕੇ ਦੋ ਰੁਪਏ ਕਮਾ ਲੂ, ਉਹ ਗੱਲ ਨਹੀਂ ਹੁੰਦੀ।
ਠੀਕ ਹੈ, ਠੀਕ ਹੈ,
ਇਹਦੀ ਫੈਂਡ ਗੁਰੀ ਸਾਢੇ ਛੇ ਆ, ਛੇ ਮੈਂ ਪਰਚੀਆਂ ਵੀ ਦਵਾਂ, ਬਿਲ ਪ੍ਰੂਫ ਦਊਂਗਾ, ਬੰਦਾ ਲਵਾ ਕੇ ਦੇਖ ਲੈ, ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਤੱਕ ਦੀ ਫੈਂਟ ਰਹਿੰਦੀ ਹੈ।
ਠੀਕ ਹੈ, ਠੀਕ ਹੈ ਗੱਲ।
ਦੁੱਧ ਦਾ ਮੈਂ ਸਾਰਾ ਘਰੇ ਰੱਖਦਾ, ਅਸੀਂ ਰੜਕਦੇ ਹਾਂ।
ਕੰਡੇ ਦਾ ਦੁੱਧ ਕਿੰਨਾ ਇਹਦਾ?
ਅੱਜ ਗਿਆਰਾਂ ਤੋਂ ਬਾਰਾਂ ਕਿਲੋ,
ਗਿਆਰਾਂ ਕਿਲੋ ਕੰਡੇ ਦਾ ਹੈਗਾ।
ਮੈਂ ਕਹਿੰਦਾ ਬਾਰਾਂ ਹੂੰ, ਪਰ ਆਪਾਂ ਗਿਆਰਾਂ ਕਹਿ ਕੇ ਦੇਖਦੇ ਹਾਂ। ਉਹ
ਮੈਲੇ ਲੱਗ ਕੇ ਵਧੂ ਕਿਲੋ ਦੋ ਕਿਲੋ।
ਗੁਰੀ ਆਪਾਂ ਨਹੀਂ ਕਹਿੰਦੇ, ਜਿਹਨੇ ਜਿਹੜਾ ਆਪਣੇ ਘਰੇ ਆਪਾਂ ਉਹੀ ਕਹਾਂਗੇ, ਐਵੇਂ ਆਪਾਂ ਝੂਠ ਨਾਲ ਮਾਰ ਕੇ ਰਾਜੀ ਨਹੀਂ।
ਠੀਕ ਹੈ।
ਤੈਨੂੰ ਪਤਾ ਸਿੰਘ ਦੀ ਗੋਲਾ ਬੱਚੇ ਦਾ ਬਹੁਤ ਕਰਦੀ ਹੈ, ਜੇ ਕੋਲੇ ਕਾਂ ਵੀ ਆ ਜੇ, ਚਿੜੀ ਵੀ ਆ ਜੇ, ਇਹਨੇ ਬਗਾਰੇ ਮਾਰਨੇ ਨੇ।
ਤੇ ਸਿੰਗ ਦੀ ਗੋਲ ਆ ਹਨਾ। ਹੂੰ, ਠੀਕ ਹੈ ਗੱਲ, ਠੀਕ ਹੈ।
ਐਵੇਂ ਆਪਾਂ ਕਹਿ ਦਈਏ ਵੀ ਚੋਣ ਵੇਲੇ ਆਪਾਂ ਚਾਹੇ ਸਾਰੇ ਬਹਿ ਜਾਈਏ, ਪੰਜੇ ਜਾਣੇ ਜਿਹੜੇ ਖੜੇ ਆ ਗੁਰੀ, ਮੈਂ ਕਹਿੰਦਾ ਗੁਰੂ ਜੀ ਪੈਰ ਵੀ ਪੱਟ ਗਈ ਗਊ ਫਰੀ ਹੈ।
ਚੋਣ ਵੇਲੇ ਕੋਈ ਸਮੱਸਿਆ? ਪੈਸੇ ਕਿੰਨੇ ਲਵਾਂਗਾ
ਗੁਰੀ ਜਮਾ ਦੇਣ ਲੈਣ ਦਾ ਜਮਾ ਪੰਤਾਲੀ ਹਜ਼ਾਰ ਦਾ ਫਿਕਸ ਰੇਟ ਹੈ, ਉਹ ਚੋਂ ਮਾਨ ਤਾਨ ਮੁਸ਼ਕਲ ਬਸ ਮੌਕੇ ਦੀ ਸੌ ਦੋ ਸੌ ਛੋਟ ਹੈ।
ਫਿਕਸ? ਮੌਕੇ ਤੇ ਛੋਟ ਛੱਪੇ ਜਿਹੇ ਵਾਲਾ ਸਿਸਟਮ ਹੋ ਜਾਊਗਾ।
ਹਾਂ, ਪੰਤਾਲੀ ਵਾਲਾ ਵੀ ਮੈਨੂੰ ਇਸ ਇਹਦੇ ਲਈ ਫੋਨ ਨਾ ਲਾਵੇ, ਆਪਾਂ ਐਵੇਂ ਕਹਿੰਦੇ ਵੀ
ਠੀਕ, ਠੀਕ ਹੈ ਗੱਲ। ਉਹ ਹਜ਼ਾਰ ਕਦਾ ਛੱਡਣੀ ਪੈਂਦਾ ਹੁੰਦਾ, ਐ ਦਾ ਮਾਨ ਮਾਨ ਤਾਨ ਕਰਨੀ ਪੈਂਦਾ।
ਚੱਲ ਗੁਰੀ ਜੇ ਤੂੰ ਕਹਿੰਦਾ ਫਿਰ ਤੇਰੀ ਤਾਂ ਮੋੜਦੇ ਨਹੀਂ, ਪਰ ਜੇ ਤੂੰ ਨਾ ਕਹਿੰਦਾ ਫਿਰ ਆਪਾਂ ਛੱਡਣਾ ਨਹੀਂ।
ਪਰ ਆਰਡਰ ਦੀ ਕੁਆਲਿਟੀ ਸੱਜਣੋਂ ਬਹੁਤ ਸ਼ਾਨਦਾਰ ਰੱਖਦੇ, ਜਿਹੜੇ ਹਿਸਾਬ ਨਾਲ ਦੇਸੀ ਚ ਆ ਗਈ ਨਾ, ਥਣ ਦਾ ਸਾਈਜ਼ ਆ, ਕੱਟ ਵਾਲਾ ਆਰਡਰ ਆ ਗਿਆ ਗਾਂ ਵਾਲੇ ਬੰਨਿਓ। ਤੇ ਜਿਵੇਂ ਬਾਈ ਨੇ ਸੂਆ ਦੱਸਿਆ ਜੈਨੂਅਨ ਤੀਜਾ, ਤੇ ਉਦਾਂ ਕਿਸੇ ਹੋਰ ਸੱਜਣ ਕੋਲੇ ਹੁੰਦੀ ਮੇਰਾ ਖਿਆਲ ਆ ਵੀ ਦੂਜੀ ਰਹਿੰਦੀ ਇਹ।
ਨਾ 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 ਗੁਰੀ, ਜਿਹੜੀ ਗੱਲ ਜਾਇਜ਼ ਆ ਜਾਇਜ਼ ਕਰਨ ਦਾ ਫਾਇਦਾ
ਤੇ ਜਿਹੜੀ ਇਹਨਾਂ ਦੀ ਬਾਡੀ ਹੁੰਦੀ ਹੈ ਤੇ ਜਿਹੜਾ ਦੁੱਧ ਆ ਇਹਨਾਂ ਦਾ, ਇਹਦੇ ਤੱਤਾਂ ਦਾ ਤੁਹਾਨੂੰ ਪਤਾ ਹੀ ਆ ਵੀ ਇਹ ਦੁੱਧ 'ਚ ਤੱਤ ਕਿੰਨੇ ਕੁ ਹੁੰਦੇ ਨੇ, ਉਹ ਮੈਨੂੰ ਦੱਸਣ ਦੀ ਤੁਹਾਨੂੰ ਲੋੜ ਹੀ ਨਹੀਂ ਹੈਗੀ ਵੀ ਇਹਦਾ ਘਿਓ ਵੀ ਆ ਜਿਹੜਾ ਉਹ ਕਿੰਨੇ ਕੁ ਰੁਪਈਏ ਹੈਗਾ, ਬਹੁਤ ਮਹਿੰਗਾ ਹੁੰਦਾ, ਹੈਵੀ ਚ ਹੁੰਦਾ ਕੰਮ ਆ।
ਨਾ
ਤੇ ਬੱਚੇ ਦੋਨਾਂ ਨੂੰ ਲਾ ਕੇ ਧਾਰਾ ਮਾਰ ਦਈਏ, ਲੈ ਛੱਡ ਦੇ ਬੱਚੇ ਦੋਨਾਂ ਦੇ ਧਾਰਾ ਮਾਰ ਦਨੇ।
ਗੁਰੀ ਬਿਲਕੁਲ। ਹਾਂ ਹਾਂ
ਤਾਂ ਚਵਾਈ ਕਰ ਸਕਦੇ ਹੋ ਚੈੱਕ ਸੱਜਣੋ, ਚਵਾਈ ਗਰਲੈਂਡੋ ਵਾਲਾ ਸਿਸਟਮ ਹੀ ਆ, ਫੁੱਲ ਮੋਟੀ ਚਵਾਈ ਦੀ ਆ ਗਈ। ਤੇ ਚੋਣ ਵੇਲੇ ਤੁਹਾਡੇ ਸਾਹਮਣੇ ਆ, ਨਿਆਣਾ ਲੈਂਦੀ ਆ, ਆਰਾਮ ਨਾਲ ਖੜੀ ਆ, ਚੋਣ ਵੇਲੇ ਬੈਠ ਨੂੰ ਕੋਈ ਸਮੱਸਿਆ ਨਹੀਂ, ਨਾ ਕੋਈ ਮੂਹਰੇ ਖੜਾ ਬੰਦਾ। ਤੇ ਚਵਾਈ ਆ ਗਈ ਜਮਾ ਐਨ, ਜਿਹੜੀ ਆਪਾਂ ਐਂ ਕਹਿੰਦੇ ਨੇ ਵੀ ਜਿਹੜਾ ਇੰਡ ਹੁੰਦਾ ਨਹੀਂ ਕੰਮ ਜਮੀ ਸਿਰਾ, ਉਹ ਗੱਲਬਾਤ ਆ।
ਤੇ ਚਬਾਈ ਦੀ ਆ ਗਈ ਜਮਾ ਫੋਕੀ, ਦੁੱਧ ਆ ਗਿਆ ਜਮਾ ਚਿੱਟਾ ਇਹਦਾ।
ਗੁਰੀ ਦੁੱਧ ਦੇਖੀ।
ਚਬਾਈ ਦੀ ਆ ਗਈ ਸੌ ਦੀ ਸੌ, ਮਿੰਟਾਂ 'ਚ ਚੋ ਕੇ ਖੜੇ ਹੋਣ ਵਾਲਾ ਸਿਸਟਮ ਆ।
ਹਾਂ ਬਿਲਕੁਲ।
ਲੈ ਛੱਡ ਦੇ ਉਸਤਾਦ, ਹੁਣ ਦੂਜੀ ਦਾ ਲਾ ਦੇ ਬੱਚਾ ਫਿਰ। ਤਾਂ ਧਾਰਾਂ ਤੁਹਾਨੂੰ ਦਿਖਾਤੀਆਂ ਮਾਰ ਕੇ। ਰੁਪਈਆ ਇਹਦਾ ਬਾਈ ਕਹਿੰਦਾ ਲੈਣਾ ਪੰਤਾਲੀ ਹਜ਼ਾਰ, ਹਜ਼ਾਰ ਮਾਨ ਉਹਦੇ ਚ ਤੁਹਾਡਾ ਹੋ ਜੂ। ਤੇ ਹੁਣ ਆਪਾਂ ਤੁਹਾਨੂੰ ਜਰਸੀ ਦਾ ਬੱਚਾ ਲਾ ਕੇ ਧਾਰਾਂ ਉਹਦੀਆਂ ਵੀ ਮੈਂ ਧਾਰਾਂ ਸੱਜਣੋ ਜਰਸੀ ਦੀਆਂ ਵੀ ਕਰ ਸਕਦੇ ਹੋ ਚੈੱਕ। ਇਹਦੇ ਕੋਲੇ ਦੁੱਧ ਹੈਗਾ ਕੰਡੇ ਦਾ, ਬਾਈ ਕਹਿੰਦਾ ਅਠਾਰਾਂ ਕਿਲੋ ਤੋਲਮਾ। ਮੈਲੇ ਮੂਲੇ ਲੱਗੀ ਵੀ ਆ, ਪੱਕੇ ਦੁੱਧ ਤੇ ਆਈ ਹੋਈ ਆ। ਸੂਆ ਪਹਿਲਾ ਤੇ ਅਗਲਿਆਂ ਚ ਵੀ ਮਾਰ ਦਿੱਤਾ ਦਾ। ਤੇ ਚਬਾਈ ਦੀ ਇਹ ਵੀ ਫੋਕੀ ਆ ਗਈ ਪੂਰੀ। ਤੇ ਇਹਦਾ ਕੀ ਰੇਟ ਦੱਸਿਆ ਸੀ ਬਾਈ?
ਇਹਦਾ ਗੁਰੀ ਬਾਹਰ ਆ ਜੀ।
ਇਹਦਾ ਬਾਹਠ ਆ ਤੇ ਉਹਦਾ ਪੰਤਾਲੀ ਹੈ ਨਾ?
ਪੰਤਾਲੀ, ਹਾਂਜੀ ਹਾਂਜੀ।
ਨੰਬਰ ਬੋਲ ਦਿਓ ਇਹਦਾ।
eight one nine eight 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 two four three three।
ਹਾਂਜੀ, ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਚਲਾ ਦੂੰਗਾ ਸਕਰੀਨ ਤੇ। ਜਿਹੜੇ ਵੀ ਭਰਾ ਨੂੰ ਇਹਨਾਂ ਦੋਵੇਂ ਬੈੜਾਂ ਚੋਂ ਕੋਈ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।